ਸ਼ਹਿਰ ਵਿੱਚ ਕੂੜੇ ਤੇ ਚੱਲ ਰਹੀ ਰਾਜਨੀਤੀ ਨੂੰ ਲੈ ਕੇ ਜਿੱਥੇ ਇੱਕ ਪਾਸੇ ਗਲੀਆਂ ਵਿੱਚੋਂ ਲੰਘਣਾ ਮੁਸ਼ਕਲ ਹੋ ਗਿਆ ਹੈ ਕਿਉਂਕਿ ਗਲੀਆਂ ਵਿੱਚ ਕੂੜਿਆਂ ਦੇ ਅੰਬਾਰ ਲੱਗ ਚੁੱਕੇ ਹਨ ਅਤੇ ਬਦਬੂ ਨਾਲ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ ਹੈ ਇਹ ਹਾਲ ਕਿਸੇ ਇੱਕ ਮੁਹੱਲੇ ਦਾ ਨਹੀਂ ਬਲਕਿ ਪੂਰੇ ਗੁਰਦਾਸਪੁਰ ਸ਼ਹਿਰ ਦਾ ਹੈ ਕਿਉਂਕਿ ਕੂੜੇ ਦੀ ਰਾਜਨੀਤੀ ਨੂੰ ਲੈ ਕੇ ਇੱਕ ਪਾਸੇ ਸਫਾਈ ਕਰਮਚਾਰੀਆਂ ਦਾ ਸਾਥ ਦੇ ਰਹੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਅਤੇ ਕਾਂਗਰਸੀ ਵਿਧਾਇਕ ਬਰਿੰਦਰ ਮੀਤ ਸਿੰਘ ਪਾੜਾ ਹਨ ਅਤੇ ਦੂਜੇ ਪਾਸੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਅਤੇ ਆਮ ਆਦੀ ਪਾਰਟੀ ਦੇ ਆਗੂ ਰਮਨ ਬਹਿਲ ਦੀ ਲੜਾਈ ਵੀ ਸੜਕ ਤੇ ਆ ਚੁੱਕੀ ਹੈ ਦੋਵੇਂ ਆਗੂ ਇੱਕ ਦੂਜੇ ਦੇ ਖਿਲਾਫ ਖੁੱਲ ਕੇ ਬੋਲਣ ਲੱਗ ਪਏ ਹਨ ਪਰ ਇਸ ਲੜਾਈ ਵਿੱਚ ਭੁਗਤਣਾ ਸ਼ਹਿਰ ਦੇ ਆਮ ਲੋਕਾਂ ਨੂੰ ਪਿਆ ਰਿਹਾ ਹੈ ਆਓ ਦੇਖਦੇ ਹਾਂ ਇੱਕ ਰਿਪੋਰਟ गुरदासपुर प्रशासन मुर्दाबाद गुरदासपुर प्रशासन मुर्दाबाद गुरदासपुर प्रशासन मुर्दाबाद प्रधान जी देखा ਹਾਂ ਤੁਹਾਡੇ ਵਾਂਗ ਉਹ ਲੋਕ ਜਿਹੜਾ ਬਰਾੜੇ ਮੈਸਰਵਾਇਰ ਕੋਈ ਕੁਝ ਬੋਲਦੇ ਨਹੀਂ ਬੇ ਹੈ ਸ਼ਰਮਤੀ ਬੋਲਾ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ ਇਹ ਬਾਬਾ ਰੂੜਾ ਆਪਣੇ ਮੰਦਿਰ ਤੋਂ ਗਲੀ ਜਿਹੜੀ ਕਿਤਾਬ ਮੰਦਿਰੋਂ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਹੈ ਗਲੀ ਦਾ ਤੇ ਇਹ ਜਿਹੜਾ ਕੂੜਾ ਸੜਕਾਂ ਦੇ ਦਿਖ ਰਿਹਾ ਵਾ ਤੇ ਮੇਰੀ ਮੀਡੀਆ ਅਗੇ ਅਪੀਲ ਆ ਕਿ ਸ਼ਹਿਰ ਦੇ ਨਤੀਵਾਡਾ ਨੇ ਸਾਰੀਆਂ ਗਲੀਆਂ ਘੁੰਮ ਕੇ ਵੇਖੋ ਉੱਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿਦਾਂ ਸੜਕਾਂ ਤੇ ਮਿਲ ਰਿਹਾ ਇਹਦਾ ਨੁਕਸਾਨ ਜਿਹੜਾ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ ਜਿਹੜੇ ਕੋਈ ਸੰਸਥਾਵਾਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਤੇ ਨਾਲ ਸੈਨੀਟਾਈਜ਼ਰ ਵੰਡਦੇ ਦੀਆਂ ਨੇਰਾਣੀਆਂ ਕਿ ਆਪਣਾ ਮਚਾਫ਼ ਰੱਖੋ ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੁਣ ਅੱਗੇ ਜਾ ਰਿਹਾ ਜਿਦਾਂ ਸ਼ੁੱਕਰਵਾਰ ਆ ਸ਼ਨੀਵਾਰ ਹੋਰ ਕੂੜਾ ਲੱਗਿਆ ਨਾ ਇਹ ਗਲੀ ਤਾਂ ਚਲਦੀ ਪਈ ਆ ਦੋ ਦਿਨਾਂ ਬਾਅਦ ਗਲੀ ਬੰਦ ਦਿਖੇਗੀ ਤੁਹਾਨੂੰ ਇੱਥੋਂ ਲੋਕੀ ਲੰਘਣਗੇ ਨਹੀਂ ਜਿਹੜੇ ਆਸ-ਪਾਸ ਦੇ ਲੋਕ ਜਿਹੜ ਉਹਨਾਂ ਦਾ ਵੀ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਮਾਨਦਨੀਏ ਡੀਸੀ ਸਾਹਿਬ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਈ ਕੋਈ ਇਹਦਾ ਹੱਲ ਜਾਂ ਆਲਟਰਨੇਟ ਆ ਉਹਦਾ ਜਿਹੜਾ ਜਲਦ ਜਲਦ ਕੱਢਿਆ ਜਾਏ ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਬਿਜਾਏ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਸ਼ਿਵਸ਼ਨਾ ਬਾਲਾ ਸਾਹਿਬ ਠਾਕਰੇ ਦੇ ਸਦਸੇ ਨੇ ਹੋਰ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ ਸਿਰਫ ਇਸੇ ਮੋਹਲੇ ਵਿੱਚ ਨਹੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ ਔਰ ਜਗਾ ਜਗਾ ਤੇ ਜੋ ਕੂੜੇ ਦੇ ਢੇਰ ਲੱਗੇ ਹੋਏ ਨੇ ਉਹਦੇ ਅਸੀਂ ਉਹਦੀ ਕੜੀ ਨਿੰਦਾ ਕਰਦੇ ਆਂ ਦੋ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਆਪਸੀ ਜੋ મતਭੇਦ ਨੇ ਜਾਂ ਉਹ ਕਹਿ ਸੋਣਿਆ ਕਿ ਵੋਟ ਬੈਂਕ ਦੀ ਖਾਤਰ ਜੋ ਸਭ ਕੁਝ ਕਰਦੇ ਪਏ ਨੇ ਪਰ ਇਹਦੇ ਵਿੱਚ ਜਿਹੜਾ ਪਿਸਿਆ ਜਾ ਰਿਹਾ ਉਹ ਆਮ ਸਮਾਜ ਪਿਸਿਆ ਜਾ ਰਿਹਾ ਪੂਰਾ ਸ਼ਹਿਰ ਨਿਵਾਸੀ ਜਿਹੜੇ ਆ ਉਹ ਬੜੀ ਬੁਰੀ ਤਰ੍ਹਾਂ ਸੰ ਤਕਲੀਫ ਦੇ ਵਿੱਚ ਨੇ ਕਿਉਂਕਿ ਸੜਕਾਂ ਦੇ ਉੱਪਰ ਤਾਂ ਬਹੁਤ ਔਰ ਦੀ ਗੱਲ ਹੈ ਮੁਹੱਲਿਆਂ ਦੇ ਵਿੱਚ ਵੀ ਤੁਹਾਨੂੰ ਇਸ ਲਈ ਅਸੀਂ ਮੁਹੱਲੇ ਵਿੱਚ ਲੈ ਕੇ ਆਇਆ ਤੁਹਾਨੂੰ ਦਿਖਾਉਣ ਵਾਸਤੇ ਕਿ ਮੁਹੱਲਿਆਂ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਗਲੀਆਂ ਦੇ ਵਿੱਚ ਕ੍ਰੋਸਿੰਗ ਕਰ ਪਾਵੇਗਾ ਇਸ ਲਈ ਮੈਂ ਇੱਕ ਬੇਨਤੀ ਕਰ ਰਿਹਾ ਇਹਦੇ ਕਸੂਰਵਾਰ ਆਪਾਂ ਰਾਜਨੀਤਿਕ ਪਾਰਟੀਆਂ ਉਹ ਤੇ ਚਲੋ ਜੋ ਮੰਨਾ ਮਨਉਰਾ ਕਰਨ ਕੀ ਹੈਗਾ ਕਿ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਰਾਜਨੀਤੀ ਦੇ ਕਰਨੀ ਹੋਣਾ ਨੇ ਪਰ ਇਹਦੇ ਵਿੱਚ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਕੋ ਪੂਰੀ ਪਾਵਰ ਹੁੰਦੀ ਹੈ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜੇ ਉਹਨਾਂ ਕੋ ਜਗ੍ਹਾ ਨਹੀਂ ਕੋਈ ਜਗ੍ਹਾ ਪ੍ਰੋਵਾਈਡ ਕਰਵਾਣ ਜਾਂ ਇਹ ਪਹਿਲਾਂ ਜੇ ਸੁਟਰੀ ਸੀ ਕੋਈ ਨਾ ਕੋਈ ਆਲਟਰਨੇਟ ਜ਼ਰੂਰ ਕੱਢਣ ਲੇਕਿਨ ਅੱਜ ਮਾਹੌਲ ਐ ਬਣ ਗਿਆ ਕਿ ਇਹਰੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਰਾਜਿਕਤਾ ਫੈਲ ਰਹੀ ਐ ਰਾਜਿਕਤਾ ਇਸ ਤਰ੍ਹਾਂ ਕਿ ਇੱਕ ਪਾਰਟੀ ਨੂੰ ਇੱਕ ਬੰਦਾ ਬਿਲੋਂਗ ਕਰਦਾ ਹੁੰਦਾ ਦੂਜੀ ਪਾਰਟੀ ਨੂੰ ਦੂਸਰਾ ਬਿਲੋਂਗ ਕਰਦਾ ਹੁੰਦਾ ਐ ਇਸੇ ਲੜਾਈ ਦੇ ਵਿੱਚ ਇੱਕ ਦੂਜੇ ਨਾਲ ਦੁਸ਼ਮਣੀਆਂ ਵਧ ਰਹੀਆਂ ਔਰ ਇਹ ਸਮੇ ਜਿਹੜਾ ਆਉਣ ਵਾਲਾ ਐ ਇਹ ਬਹੁਤ ਹੀ ਖਤਰਨਾਕ ਹੋਏਗਾ ਔਰ ਮੈਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿਣਾ ਕਿ ਠੀਕ ਐ ਤੁਸੀਂ ਰਾਜਨੀਤੀ ਜ਼ਰੂਰ ਕਰੋ ਪਰ ਮਿਲ ਬੈਠ ਕੇ ਇਹਦਾ ਸੋਲੂਸ਼ਨ ਜ਼ਰੂਰ ਕਰੋ ਕਿਉਂਕਿ ਇਹਦੇ ਵਿੱਚ ਆਮ ਸਮਾਜ ਜਿਹੜਾ ਪਿੱਛਿਆ ਜਾ ਰਿਹਾ ਤੁਸੀਂ ਗੀਤਾਪੁਰ ਰੋਡ ਦੇਖ ਲਓ ਤੁਸੀਂ ਹਵਾਈ ਦਾ ਚੌਂਕ ਜਾ ਕੇ ਦੇਖੋ ਔਰ ਇਹਦੇ ਵਿੱਚ ਸਭ ਤੋਂ ਵੱਡੀ ਨਮੋਸ਼ੀ ਵਾਲੀ ਜਿਹੜੀ ਗੱਲ ਮੈਨੂੰ ਦਿਖਾਈ ਦਿੱਤੀ ਹੈ ਉਹ ਹੈ ਕਿ ਕੱਲ ਸਾਡੇ ਮਨੂ ਮਹਾਜਨ ਜੀ ਬਾਜ਼ਾਰ ਦੇ ਵਿੱਚੋਂ ਰਾਤ ਦੇ ਟਾਈਮ ਆ ਰਹੇ ਸੀਗਾ ਲਗਭਗ 9:30 ਦਾ ਟਾਈਮ ਹੋਏਗਾ ਉਦੋਂ ਜਿਹੜੇ ਇੱਕ ਤੇ ਆਮ ਦੇਖੋ ਲੋਕ ਜਿਹੜੇ ਆ ਉਹ ਤੇ ਜਿਹੜਾ ਕੂੜਾ ਸੁੱਟਦੇ ਸੁੱਟਦੇ ਆ ਉਹ ਤੇ ਰੂਟੀਨ ਵਾਈਜ਼ ਸੁੱਟਦੇ ਹੀ ਆ ਪਰ ਇਹ ਕੀ ਹੋ ਰਿਹਾ ਕਿ ਜਿਹੜੇ ਕਰਮਚਾਰੀ ਨੇ ਜਿਹੜੇ ਨਗਰਪਾਲਿਕਾ ਦੇ ਕਰਮਚਾਰੀ ਨੇ ਸਫਾਈ ਕਰਮਚਾਰੀ ਨੇ ਉਹ ਬਾਹਰੋਂ ਵੀ ਕੂੜਾ ਲਿਆ ਕੇ ਸ਼ਹਿਰ ਦੇ ਵਿੱਚ ਡੰਪ ਕਰਦੇ ਪਏ ਨੇ ਜਗਾ ਜਗਾ ਦੇ ਉਪਰਾ ਤਰਾ ਤਰਾ ਸੁੱਟ ਜਾਂਦੇ ਨੇ ਤਾਂ ਕਿ ਇਹ ਜਿਹੜਾ ਮਾਹੌਲ ਜਿਹੜਾ ਦਿਖੇ ਇਦਾਂ ਦਾ ਕਿ ਭਈ ਬਹੁਤ ਜ਼ਿਆਦਾ ਇੱਥੇ ਅਫਰਾ ਤਫਰੀ ਮਚੀ ਹੋਈ ਹੈ ਔਰ ਇਹ ਜਲਦੀ ਹੋਣਾ ਤੇ ਦਬਾਅ ਬਣ ਸਕੇ ਪ੍ਰਸ਼ਾਸਨ ਦੇ ਉੱਪਰ ਸੋ ਮੈਂ ਕਵਾਂਗਾ ਕਿ ਠੀਕ ਹੈ ਤੁਸੀਂ ਆਪਣੀ ਰਾਜਨੀਤੀ ਕਰੋ 100 ਵਾਰੀ ਕਰੋ ਕਿਉਂਕਿ ਇਹ ਜਿਹੜਾ ਕੂੜਾ ਜਿਹੜਾ ਸ਼ਹਿਰ ਤੋਂ ਸੁੱਟਣ ਦੀ ਬਜਾਏ ਬਾਡ ਡਰੇਨੇਜ ਹੈਗੀ ਹੈ بڑے ਇਹੋ ਜਿਹੇ ਇਲਾਕੇ ਹੈਗੇ ਨੇ ਜਿੱਥੇ ਬਿਲਕੁਲ ਵੀ ਉੱਥੇ ਆਬਾਦੀ ਨਹੀਂ ਹੈਗੀ ਆਸ-ਪਾਸ ਬਿਲਕੁਲ ਖਾਲੀ ਏਰੀਆਜ਼ ਹੈਗੇ ਨੇ ਔਰ ਬੰਜਰ ਜਗਾ ਪਈਆਂ ਹੋਈਆਂ ਮੈਂ ਉੱਥੇ ਵੀ ਜਾ ਕੇ ਸੁੱਟਿਆ ਜਾਂਦਾ ਟੈਂਪਰੇਰੀ ਤੋਂ ਤੇ ਦੇਖੋ ਨਾ ਪੁਜੀਸ਼ਨ ਸਪੈਕ ਲੇਕਿਨ ਨਹੀਂ ਰਾਜਨੀਤੀ ਕਰਨੀ ਹੈ ਰਾਜਨੀਤੀ ਕਰਕੇ ਇਹ ਮਾਹੌਲ ਖਰਾਬ ਕਰਨਾ ਹੈ ਮਾਹੌਲ ਖਰਾਬ ਕਰਦੇ ਨਾਲ ਇਹ ਆਉਣ ਵਾਲੇ ਸਮੇਂ ਚ ਬਹੁਤ ਵੱਡੀ ਕ੍ਰਿਟੀਕਲ ਸਟੇਟ ਬਣ ਜਾਏਗੀ ਜਿਹੜੇ ਇਥੇ ਬਿਮਾਰੀਆਂ ਫੈਲਣਗੀਆਂ ਜਦੋਂ ਲੋਕ ਪਰੇਸ਼ਾਨ ਹੋਣਗੇ ਔਰ ਉਹ ਉਹ ਫਿਰ ਸੜਕਾਂ ਧਿਆਨਗੇ ਮੈਂ ਅੱਜ ਸਿਰਫ ਇਹ ਕਹਿ ਰਿਹਾ ਕਿ ਸਾਡੀ ਸ਼ੂਸਨ 1260 ਆਫਸਰੇ ਲੋ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਕਿ ਇਹਨੂੰ ਜਲਦੀ ਜਲਦੀ 2-3 ਦਿਨਾਂ ਵਿੱਚ ਸੋਲੂਸ਼ਨ ਕਰ ਲੋ ਇਹ ਤਾਂ ਅਸੀਂ ਡੀਸੀ ਅਫਸਰ ਦਾ ਕਿਰਾਵ ਕਰਕੇ ਸਾਰੇ ਜਿੰਨੇ ਅਫਸਰ ਆ ਗਿਆ ਉਹਨਾਂ ਨੂੰ ਉਹਨਾਂ ਨੇ ਦਫ਼ਤਰਾਂ ਵਿੱਚ ਹੀ ਬੰਦ ਕਰ ਦਾਂਗੇ ਫੇਰ ਸਾਡੇ ਦੇ ਪਰਚੇ ਦਰਜ ਹੁੰਦੇ ਨੇ ਪਰਚੇ ਦਰਜ ਕਰ ਦਿਓ ਜੋ ਕਰਨਾ ਕਰ ਦਿਓ ਕਿਉਂ ਕਿ ਸਾਡੇ ਕੋਲ ਸਮਾਜ ਦਾ ਹਾਲਾਤ ਦੇਖਣੀ ਜਾ ਰਹੇ ਜਨਤਾ ਦੇ ਹਾਲਾਤ ਦੇਖਣੀ ਜਾ ਰਹੇ ਇੱਕ ਛੋਟੇ ਜਿਹੇ ਬੱਚੇ ਸਕੂਲ ਜਾਣੇ ਹੁੰਦੇ ਸਵੇਰੇ ਉਹਨਾਂ ਦੀ ਹਾਲਾਤ ਦੇਖਿਆ ਕਰੋ ਮੂੰਹ ਤੇ ਰੁਮਾਲ ਰੱਖ ਕੇ ਥੋੜਾ ਨਿਕਲਦੇ ਗਲੀਆਂ ਦੇ ਵਿੱਚੋਂ ਔਰ ਉਹਨਾਂ ਨੂੰ ਬਿਮਾਰੀ ਸਭ ਤੋਂ ਕਿਉਂਕਿ ਇਮਿਊਨਿਟੀ ਪਾਵਰ ਬੱਚਿਆਂ ਦੀ ਥੋੜੀ ਹੁੰਦੀ ਹੈ ਉਹਨਾਂ ਨੂੰ ਬਿਮਾਰੀ ਫੈਲ ਰਹੀ ਹੋਣਾ ਦੇ ਵਿੱਚ ਇਸ ਲਈ ਇਹਦਾ ਜ਼ਿੰਮੇਵਾਰ ਮੈਂ ਨਹੀਂ ਕਹਿੰਦਾ ਰਾਜਨੀਤਿਕ ਪਾਰਟੀ ਆਪਣੀ ਰਾਜਨੀਤੀ ਕਰਦੇ ਨਾਲ ਲੇਕਿਨ ਪ੍ਰਸ਼ਾਸਨ ਨੂੰ ਮ